ਜਲਦੀ ਦੇ ਨਾਲ ਅੱਜ ਕੱਲ੍ਹ ਕਹਿੰਦੇ ਮੁੰਡਾ ਚਰਚਾ ਦੇ ਵਿੱਚ ਰਹਿੰਦਾ ਮਾਝੇ ਦਾ ਨਵਾਂ ਦਿਆ ਚੋਪਰ ਘੋੜੀ ਦੁਆਬੇ ਦੇ ਮੇਲੇ ਤੋਂ ਜਿੱਤੀ ਆ ਤੇ ਨਿਊਜ਼ੀਲੈਂਡ ਦਾ ਚਮਲਾ ਕੇ ਆਇਆ ਮਾਝੇ ਦਾ ਕਹਿੰਦੇ ਅੱਜ ਦੇ ਟਾਈਮ ਦਾ ਨਵਾਂ ਮੁੰਡਾ ਟੌਪ ਤੇ ਚੱਲਦਾ ਏ ਕਮ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਮਾਝੇ ਵਾਲਿਓ ਤਾੜੀਆਂ ਜ਼ੋਰਦਾਰ ਅੱਜ ਦੇ ਮੇਲੇ ਤੇ ਇੱਕ ਪਤਾਪੁਰੀਆ ਗਰਾਊਂਡ ਦੇ ਵਿੱਚ ਆ ਗਿਆ ਹੈ ਇਹ ਇੱਕ ਮਾ ਪਤਾਪੁਰੀਆ ਬਹਾਦਰ ਬਾਬਾ ਵਿਦੀਚਨ ਸਾਹਿਬ ਕਬੱਡੀ ਕਲੱਬ ਰੰਦੀਪੁਰ ਦੀ ਟੀਮ ਦਾ ਆ ਟੌਪ ਦਾ ਜਾਫੀ ਖੇਡਦੇ ਮੈਦਾਨ ਦੇ ਵਿੱਚ ਆ ਗਿਆ ਆ ਮੁੰਡੇ ਦੀ ਮੰਗ ਰਹਿੰਦੀ ਹੈ ਇਹ ਮੁੰਡੇ ਦੀ ਚਰਚਾ ਰਹਿੰਦੀ ਹੈ ਇੱਕ ਪਤਾਪੁਰੀਆ ਗਰਾਊਂਡ ਦੇ ਵਿੱਚ ਆਇਆ ਹੋਇਆ ਹੈ ਨਹੀਂ ਤੇ ਸਮਾਂ ਸੀਗਾ ਜਦ ਇੱਕ ਉਹ ਵੀ ਟਾਈਮ ਸੀਗਾ ਜਦ ਡੈਂਟਿੰਗ ਪੇਂਟਿੰਗ ਦਾ ਕੰਮ ਸੋਚਿਆ ਨਹੀਂ ਸੀਗਾ ਪਰ ਅੱਜ ਮਾ ਖੇਡ ਕਬੱਡੀ ਨੇ ਮੁੰਡੇ ਨੂੰ ਕਹਿੰਦੇ ਬੇਸ਼ਅ ਬੇਸ਼ਾਂ ਦੀ ਸੈਰ ਕਰਾ ਦਿੱਤੀ ਐ ਬਾਈ ਐਕਮ ਵਾਲੀ ਐ ਕਰ ਤਾੜੀ ਔਰਦਰ ਮਾਰ ਦਿਓ ਇਹ ਇੱਕਮਾ ਪਤਾਹਪੁਰ ਪਿੰਡ ਵਾਲਾ ਮੈਨੂੰ ਯਾਦ ਹੈ ਜਦ ਪਹਿਲੇ ਦਿਨ ਅਸੀਂ ਠਾਪੜ ਖੇੜੀ ਦੀ ਧਰਤੀ ਤੇ ਮੈਚ ਖੇਡਣ ਗਏ ਤੇ ਮੈਚ ਖੇਡਦਾ ਸੀਗਾ ਤੇ ਮੈਚ ਖੇਡ ਤੋਂ ਬਾਅਦ ਮੈਂ ਤੇ ਲੰਮਾ ਇਹਦੇ ਕੋਲੇ ਗਏ ਅਸੀਂ ਕਿਹਾ ਵੀ ਕੀ ਕਰਦਾ ਹੁੰਨਾ ਕਹਿੰਦਾ ਵੀ ਮੈਂ ਡੈਂਟੀ ਪੇਂਟਿੰਗ ਦਾ ਕੰਮ ਕਰਦਾ ਐਵੇਂ ਸੀ ਨਾ ਐਕਮਾ ਤੇ ਲੰਮਾ ਕਹਿੰਦਾ ਕਬੱਡੀ ਖੇਡਣੀ ਹੈ ਕਹਿੰਦਾ ਗਰੀਬੀ ਵੀ ਬੜੀ ਆ ਦਿਲ ਵੀ ਬੜਾ ਕਰਦਾ ਤੇ ਕਿ ਲੰਮਾ ਕਹਿੰਦਾ ਆ ਜਾ ਫਿਰ ਮਹਾਂਪੁਰਸ਼ਾਂ ਦੀ ਖੇਡ ਕਲੱਬ ਦੇ ਵਿੱਚ ਤੈਨੂੰ ਕਬੱਡੀ ਵਾਲੇ ਪਾਸੇ ਜੋੜ ਦਈਏ ਇਹ ਬਾਬਾ ਨੋਹ ਸਿੰਘੀਆਂ ਦੀ ਧਰਤੀ ਤੇ ਆ ਗਿਆ ਬਾਬਾ ਜੋਗਾ ਸਿੰਘੀਆਂ ਨੇ ਥਾਪੜਾ ਦਿੱਤਾ ਥੋੜੇ ਸਮੇਂ ਦੇ ਵਿੱਚ ਮੁੰਡਾ ਅੱਜ ਦੁਨੀਆ ਦਾ ਟਾਪਰ ਬਣ ਗਿਆ ਇੱਕਰ ਤਾੜੀਆਂ ਜ਼ੋਰਦਾਰ ਮਹਾਂਪੁਰਸ਼ਾਂ ਦੇ ਲਈ ਲਾ ਦਿਓ ਕਿਉਂਕਿ ਉਹ ਧਰਤੀ ਚੱਬੇ ਦੀ ਹੈ ਮੈਂ ਪਹਿਲਾਂ ਦੱਸਿਆ ਵੀ ਬਾਪੂ ਗੱਜਨ ਸਿੰਘ ਜੀਆਂ ਦੇ ਲਾਏ ਹੋਏ ਬੂਟੇ ਅੱਜ ਦੁਨੀਆ ਭਰ ਦੇ ਵਿੱਚ ਸ਼ਾਮਾ ਕਰ ਰਹੇ ਨੇ ਇਹ ਮੁੰਡੇ ਦੀ ਪੈੜ ਜਿਹੜੀ ਹੈ ਉਹ ਚੱਬੇ ਦੀ ਧਰਤੀ ਮਹਾਂਪੁਰਸ਼ਾਂ ਦੀ ਖੇਡ ਕਲੱਬ ਦੇ ਵਿੱਚ ਪਈ ਗਰਾਊਂਡ ਦੇ ਵਿੱਚ ਪਈ ਤੇ ਬਾਬਾ ਜੋਗਾ ਸਿੰਘ ਜੀਆਂ ਨੇ ਥੱਪੜਾ ਦਿੱਤਾ ਉਹ ਜੰਗੀ ਜਰਨੈਲ ਦਲਪੰਤ ਮਿਸਲ ਸ਼ਹੀਦਾ ਤਰਨਾਦਾਲ ਬਾਬਾ ਜੋਗਾ ਸੀਨੀਆ ਦੀ ਕਿਰਪਾ ਦੇ ਨਾਲ ਅੱਜ ਮੁੰਡਾ ਟੌਪ ਤੇ ਖੇਡਦਾ ਅਨੇਕਾਂ ਖਿਡਾਰੀ ਮਹਾਂਪੁਰਸ਼ਾਂ ਦੀ ਖੇਡ ਕਲੱਬ ਦੇ ਵਿੱਚੋਂ ਜਿਹੜੇ ਖੇਡ ਕੇ ਵਿਦੇਸ਼ਾਂ ਦੇ ਵਿੱਚ ਗਏ ਆ ਉਹ ਕਿਰਪਾ ਸਤਖੰਡ ਵਾਸੀ ਬਾਪੂ ਗੱਜਨ ਸਿੰਘ ਸਾਹਿਬ ਜੀਆਂ ਦੀ ਜਿਨ੍ਹਾਂ ਨੇ ਕਬੱਡੀ ਦੇ ਬੀਜ ਬੋਏ ਤੇ ਅੱਜ ਚੰਨਣ ਸਿੰਘ ਦੀ ਉਹ ਰੁੱਖ ਬਣ ਗਿਆ ਤੇ ਸ਼ਮਾਵਾਂ ਤੇ ਹੁੰਦੇ ਆ ਉਹ ਬਾਪੂ ਗੱਜਨ ਸਿੰਘ ਦੀ ਬਹੁਤ ਵੱਡੀ ਦੇਣ ਹੈ ਇਹ ਸਾਡੇ ਲੱਕੇ ਨੂੰ ਕਿਉਂਕਿ ਥੋੜੇ ਸਮੇਂ ਦੇ ਵਿੱਚ ਬਾਪੂ ਗੱਜਨ ਸਿੰਘ ਸਾਹਿਬ ਜੀਆਂ ਨੇ ਬੜੀ ਕਿਰਪਾ ਕੀਤੀ ਤੇ ਜਿਵੇਂ ਜੰਗੀ ਜਰਨੈਲ ਮਹਾਂਪੁਰਸ਼ ਬਾਬਾ ਜੋਗਾ ਸਿੰਘ ਜੀ ਉਵੇਂ ਹੀ ਸੇਵਾਵਾਂ ਤੇ ਤਤਪਰ ਨੇ ਉਹ ਨੀਲੀਆਂ ਦਸਤਾਰਾਂ ਵਾਲੀਆਂ ਫੌਜਾਂ ਉਹਨਾਂ ਦੀ ਬੜੀ ਚੜ੍ਹਦੀ ਕਲਾ ਹੈ ਮਹਾਂਪੁਰਸ਼ ਬਾਬਾ ਜੋਗਾ ਸਿੰਘ ਸਾਹਿਬ ਜੀਆਂ ਦੀ ਚੜਦੀ ਕਲਾ ਲਈ ਜਕਾਰਾ ਲਾ ਲਈਏ ਬੋਲੇ ਈਸੋ ਨਿਆ ਸਤਿ ਸ਼੍ਰੀ ਅਕਾਲ